ਸਾਹਿਬਜ਼ਾਦਿਆਂ ਦੀ ਸ਼ਹਾਦਤ ਮਹਿਜ਼ ਦੀਵਾਰਾਂ 'ਚ ਨਹੀਂ ਹੋਈ। ਦੀਵਾਰਾਂ 'ਚ ਉਹਨਾਂ ਨੂੰ ਚਿਣਿਆ ਗਿਆ, ਤਸੀਹੇ ਦਿੱਤੇ ਗਏ, ਲੇਕਿਨ ਦੀਵਾਰ ਦੀ ਤਾਮੀਰ ਮੁਕੰਮਲ ਨਹੀਂ ਸੀ ਹੁੰਦੀ, ਤਿੰਨ ਵਾਰ ਗਿਰੀ। ਫੇਰ ਕਾਜ਼ੀ ਨੇ, ਸੁੱਚਾ ਨੰਦ ਨੇ ਆਖਿਆ ਕਿ ਇਹ ਤਾਂ ਕੋਈ ਕਰਾਮਾਤ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ, ਇਹ ਦੀਵਾਰ ਨਹੀਂ ਚਿਣੀ ਜਾਣੀ, ਇਹਨਾਂ ਕਾਫਰਾਂ ਦੇ ਤੁਹਾਨੂੰ ਸਿਰ ਵੱਢਣੇ ਪੈਣਗੇ। ਔਰ ਜਦੋਂ ਉਹਨੇ ਗੱਲ ਕੀਤੀ ਤਾਂ ਜਿਹੜਾ ਕਾਜ਼ੀ ਸੀ, ਜਿਹੜਾ ਸ਼ਰੀਅਤ ਦੇ ਸਬਕ ਦੇ ਮੁਤਾਬਕ ਦੱਸਦਾ ਸੀ ਵੀ ਕਿਵੇਂ ਸ਼ਹੀਦ ਕਰਨਾ, ਉਹਨੇ ਕਿਹਾ ਕਿ ਇਹਨਾਂ ਦੀ ਮੌਤ ਹੋ ਚੁੱਕੀ ਹੈ। ਫੇਰ ਬੱਚਿਆਂ ਦੇ ਪੈਰਾਂ 'ਚ ਤੇਲ ਝੱਸਿਆ ਗਿਆ, ਕੋਸਾ ਤੇਲ ਝੱਸ ਕੇ ਤੇ ਫੇਰ ਉਹਨਾਂ ਦੇ ਸਰੀਰ 'ਚ ਹਰਕਤ ਆਈ, ਕਿਉਂਕਿ ਕਿੰਨੇ ਦਿਨਾਂ ਦੇ ਭੁੱਖੇ ਸੀ, ਇੰਨੀ ਠੰਡ ਸੀ। ਜਦੋਂ ਦੀਵਾਰ 'ਚ ਚਿਣੇ ਗਏ, ਕੱਪੜੇ ਵੀ ਭਿੱਜੇ, ਗਾਰਾ ਵੀ ਠੰਡਾ ਸੀ, ਇੱਟਾਂ ਵੀ ਠੰਡੀਆਂ ਸੀ। ਤੇ ਤੀਜੀ ਵਾਰ ਜਦੋਂ ਦੀਵਾਰ ਗਿਰੀ ਹੈ ਤੇ ਬੱਚੇ ਬੇਹੋਸ਼ੀ ਦੀ ਹਾਲਤ ਸਨ ਤੇ ਉਹਨਾਂ ਨੇ ਸੋਚਿਆ ਵੀ ਸ਼ਾਇਦ ਉਹ ਸ਼ਹੀਦ ਹੋ ਚੁੱਕੇ।